ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਬੈਂਗਣ ਦੀ ਇੱਦਾਂ ਦੀ ਤੁਸੀਂ ਸ਼ਾਨਦਾਰ ਫਰੂਟਿੰਗ ਲੈਣ ਲਈ ਕੀ ਕਰ ਸਕਦੇ। ਇੱਦਾਂ ਹੀ ਬੈਂਗਣ ਲੱਗਣਗੇ। ਇਸ ਲਈ ਆਪਾਂ ਕ ਪਹਿਲਾ ਨੰਬਰ ਸਮਾਂ ਸਮਾਂ ਇਸ ਲਈ ਚਾਹੀਦਾ ਆ, ਠੰਡ ਦਾ ਸੀਜ਼ਨ ਚਾਹੀਦਾ। ਗਰਮੀ 'ਚ ਆਪਾਂ ਇਹ ਕਟਿੰਗ ਨਹੀਂ ਕਰ ਸਕਦੇ, ਗਰਮੀਆਂ 'ਚ ਕਰਾਂਗੇ ਅਤੇ ਬੂਟੇ ਖਰਾਬ ਹੋਣਗੇ। ਬਾਕੀ ਗਰਮੀਆਂ ਦੇ ਵਿੱਚ ਇਸ ਨੂੰ ਕੀੜੇ ਪਤੰਗੇ ਬਹੁਤ ਪੈਂਦੇ ਆ। ਮੌਸਮ ਸਭ ਤੋਂ ਬੈਸਟ ਆ। ਜੇ ਆਪਣੇ ਘਰ ਬੂਟੇ ਲੱਗੇ ਤਾਂ ਇਸ ਹਿਸਾਬ ਨਾਲ ਤੁਸੀਂ ਕਟਿੰਗ ਕਰ ਸਕਦੇ। ਜਿੱਥੇ ਕਿਤੇ ਫੁੱਲ ਲੱਗਾ, ਫੁੱਲ ਤੋਂ ਉੱਪਰ ਆਪਾਂ ਇਸ ਹਿਸਾਬ ਨਾਲ ਕਟਿੰਗ ਕਰ ਦੇਣੀ। ਜਿੱਦਾਂ ਵੀ ਜਿਹੜੀ ਵੀ ਕੁੰਬਲ ਨੂੰ ਫੁੱਲ ਲੱਗਾ, ਆਪਾਂ ਫੁੱਲ ਛੱਡ ਦੇਣਾ, ਉਸ ਤੋਂ ਅੱਗੇ ਕੁੰਬਲ ਕਟਿੰਗ ਕਰ ਦੇਣੀ। ਬੂਟੇ ਦੀ ਹਰੇਕ ਕੁੰਬਲਾਂ ਕਟਿੰਗ ਕਰ ਦੇਣੀ, ਮਤਲਬ ਹਫ਼ਤੇ 'ਚ ਇੱਕ ਦੋ ਵਾਰੀ ਆਪਾਂ ਇਹ ਕਟਿੰਗ ਕਰ ਸਕਦੇ ਹਾਂ। ਮਤਲਬ ਇੱਕ ਵਾਰੀ ਤਾਂ ਆਪਾਂ ਇਹ ਤੋਂ ਜੱਟ ਲਾ ਕੇ ਸਾਰੀ ਕੁੰਬਲਾਂ ਕੱਟ ਦੇਣੀਆਂ ਅਤੇ ਹੌਲੀ ਹੌਲੀ ਹਰ ਹਫ਼ਤੇ ਆਪਾਂ ਦੇਖ ਲੈਣਾ, ਜਿਹੜੀ ਵੀ ਕੁੰਬਲ ਹੋ ਗਈ ਉਹ ਆਪਾਂ ਕੱਟਦੇ ਰਹਿਣਾ ਅਤੇ ਬਹੁਤ ਜ਼ਿਆਦਾ ਫਰੂਟ ਆਊਗਾ। ਜਿੱਦਾਂ ਕਿ ਆਪਾਂ ਨੂੰ ਪੱਤਿਆਂ ਦੀ ਲੋੜ ਤਾਂ ਹੈ ਨਹੀਂ, ਆਪਾਂ ਨੂੰ ਲੋੜ ਹੈਗੀ ਬੈਂਗਣ ਦੀ। ਆਪਾਂ ਹਰੇਕ ਕੁੰਬਲ ਕਟਿੰਗ ਕਰਨੀ ਹੀ ਕਰਨੀ ਆ। ਜਿੱਦਾਂ ਕਿ ਹਰੇਕ ਕੁੰਬਲ 'ਤੇ ਇੱਕ ਦੋ ਆਪਾਂ ਪੱਤਾ ਛੱਡ ਦੇਣਾ ਉਸ ਤੋਂ ਅੱਗੇ ਫੁੱਲ ਤੋਂ, ਅਤੇ ਇਹਦਾ ਫੁੱਲ ਬਚਾ ਲੈਣੇ। ਜਿੱਦਾਂ ਕਿ ਆਹ ਦੇਖੋ, ਆਪਣੇ ਚਾਰ ਪੰਜ ਫੁੱਲ ਲੱਗੇ ਆ। ਜੇ ਆਪਾਂ ਨਹੀਂ ਕਟਿੰਗ ਕਰਦੇ, ਇਹਨਾਂ 'ਚ ਇੱਕ ਦੋ ਹੀ ਬੈਂਗਣ ਪਲੂਗਾ। ਜੇ ਆਪਾਂ ਕਟਿੰਗ ਕਰ ਦਿੱਤੀ ਤਾਂ ਹੋ ਸਕਦਾ ਸਾਰੇ ਦੇ ਸਾਰੇ ਹੀ ਪਲ ਜਾਣੇ, ਤੇ ਨਹੀਂ ਤਾਂ ਇਸ ਵਿੱਚੋਂ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੇ ਪਲਣਗੇ। ਅਤੇ ਇਸ ਤੋਂ ਅਗਲੀ ਵੀਡੀਓ ਆਪਾਂ ਨਾਲ ਜੋੜਾਂਗੇ ਅਤੇ ਪੰਦਰਾਂ ਦਿਨ ਬਾਅਦ ਇਸ ਦਾ ਕੀ ਰਿਜ਼ਲਟ ਆਉਂਦਾ ਅਤੇ ਉਸਦੀ ਵੀਡੀਓ ਬਣਾ ਕੇ ਜੋੜਾਂਗੇ ਆਪਾਂ ਨਾਲ। ਅਤੇ ਬਹੁਤ ਜ਼ਿਆਦਾ ਫਰੂਟ ਆਊਗਾ ਬੈਂਗਣ ਨੂੰ। ਇੱਕ ਘਰ ਦੀ ਜ਼ਰੂਰਤ ਵਾਸਤੇ ਮਤਲਬ ਦੋ ਬੂਟੇ ਵਾਧੂ ਆ ਇਸ ਤਰ੍ਹਾਂ ਜੇ ਕੀਤੇ ਹੋਣ, ਬੈਂਗਣ ਮੁੱਕ ਨਹੀਂ ਸਕਦਾ ਸਾਰਾ ਸਿਆਲ। ਅਤੇ ਬੈਂਗਣ ਕਾਮਯਾਬ ਸਿਆਲ ਵਿੱਚ ਹੀ ਆ, ਕਿਉਂਕਿ ਗਰਮੀਆਂ ਵਿੱਚ ਇਸ ਨੂੰ ਬਹੁਤ ਜ਼ਿਆਦਾ ਸਪਰੇਅ ਵਗੈਰਾ ਕਰਨੀ ਪੈਂਦੀ ਹੈ। ਕਰਨ ਤੋਂ ਬਾਅਦ ਆਪਾਂ ਇਸ ਨੂੰ ਗੋਡੀ ਕਰ ਲੈਣੀ ਅਤੇ ਆਹ ਆਪਾਂ ਡੀ ਏ ਪੀ ਪਾ ਲਿਆ। ਸੌ ਗ੍ਰਾਮ ਡੀ ਏ ਪੀ ਪਾਉਣਾ ਇੱਕ ਬੂਟੇ ਹਿਸਾਬ ਨਾਲ, ਤੁਸੀਂ ਦਾਣੇ ਦੀਦੇ ਹੋਣੇ ਆ। ਸੌ ਗ੍ਰਾਮ ਡੀ ਏ ਪੀ ਪਾਉਣਾ ਹੀ ਪਾਉਣਾ, ਕਿਉਂਕਿ ਇਸ ਨੂੰ ਫਾਸਫੋਰਸ ਦੀ ਬਹੁਤ ਜ਼ਰੂਰਤ ਹੁੰਦੀ ਬੂਟੇ ਨੂੰ। ਸੌ ਗ੍ਰਾਮ ਡੀ ਏ ਪੀ ਪਾਉਣਾ, ਇਸ ਤੋਂ ਥੋੜ੍ਹਾ ਵੱਧ ਵੀ ਪਾ ਸਕਦੇ, ਦੋ ਸੌ ਗ੍ਰਾਮ ਵੀ ਕਰ ਸਕਦੇ ਹਾਂ। ਅਤੇ ਆਹ ਆਪਾਂ ਲਈ ਹੈ ਕਿਚਨ ਦੀ ਜਿਹੜੀ ਕਿਚਨ ਵੇਸਟ ਤੋਂ ਜਿਹੜੀ ਕੰਪੋਸਟ ਬਣਦੀ ਹੈ, ਉਹ ਵਾਲੀ ਲਈ ਹੈ ਕੰਪੋਸਟ। ਅਤੇ ਇਹ ਥੋੜ੍ਹੀ ਪਾਉਣੀ ਹੁੰਦੀ ਬੂਟੇ ਦੇ ਹਿਸਾਬ ਨਾਲ, ਲਾ ਲਓ ਅੱਧਾ ਕੁ ਕਿੱਲੋ ਤੋਂ ਵੱਧ ਨਹੀਂ ਪਾਉਣੀ ਹੁੰਦੀ, ਕਿਉਂਕਿ ਇਹ ਤੇਜ਼ ਹੁੰਦੀ ਨੇ ਅਤੇ ਬੂਟੇ ਨੂੰ ਸਾੜ ਦਿੰਦੀ ਹੈ। ਅਤੇ ਇਹ ਕਿਚਨ ਆਪਣੀ ਵੇਸਟ ਤੋਂ ਕੰਪੋਸਟ ਬਣੀ, ਇਸ ਦੀ ਵੀ ਆਪਾਂ ਵੀਡੀਓ ਪਾਵਾਂਗੇ ਅੱਗੇ, ਇਹਨੂੰ ਆਪਾਂ ਕਿੱਦਾਂ ਤਿਆਰ ਕਰਨਾ। ਇਹ ਬਹੁਤ ਜ਼ਿਆਦਾ ਤੇਜ਼ ਖਾਦ ਹੁੰਦੀ ਹੈ ਅਤੇ ਇਹ ਆਪਾਂ ਵਧੀਆ ਤਰੀਕੇ ਨਾਲ ਪਾ ਕੇ ਇਸ ਨੂੰ ਫੇਰ ਰਲਾ ਲੈਣਾ, ਮਿਕਸ ਕਰ ਲੈਣਾ, ਗੋਡੀ ਕਰ ਲੈਣੀ। ਡੀ ਏ ਪੀ ਪਾਉਣਾ ਜ਼ਰੂਰੀ ਹੈ। ਅਤੇ ਜਿਹੜੀ ਕਿਚਨ ਵੇਸਟ ਹੈ, ਕੰਪੋਸਟ ਹੈ, ਪੂਰੀ ਡੀਕੰਪੋਜ਼ ਹੋਣੀ ਚਾਹੀਦੀ ਹੈ, ਕੱਚੀ ਬਿਲਕੁਲ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਬੂਟੇ ਨੂੰ ਨੁਕਸਾਨ ਕਰੂਗੀ। ਅਤੇ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਅਤੇ ਬੂਟੇ ਤੋਂ ਲਾ ਲਓ ਆਪਾਂ ਫੁੱਟ ਕੁ ਦਾ ਫਾਸਲਾ ਛੱਡ ਲਿਆ, ਜਿੰਨੀ ਕੁ ਆਪਾਂ ਬੂਟੇ ਉੱਤੇ ਪੱਤੇ ਆ, ਆਪਾਂ ਖਾਲੀ ਇੱਕ ਤਿਆਰ ਕਰ ਲੈਣੀ, ਯਾਨੀ ਕਿ ਬੂਟੇ ਦੇ ਮੁੱਢ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਖਾਲੀ ਤਿਆਰ ਕਰ ਲੈਣੀ, ਜਿੰਨੀ ਕੁ ਆਪਣਾ ਬੂਟਾ ਵੱਡਾ। ਜੇ ਆਪਣਾ ਬੂਟਾ ਛੋਟਾ ਤਾਂ ਆਪਾਂ ਉਹ ਛੋਟੀ ਖਾਲੀ ਤਿਆਰ ਕਰ ਸਕਦੇ। ਮੰਨ ਲਓ ਇਹਦੇ ਮੁੱਢ ਨੂੰ ਆਪਾਂ ਪਾਣੀ ਨਹੀਂ ਦੇਣਾ, ਇਸ ਖਾਲੀ ਵਿੱਚ ਪਾਣੀ ਦੇਵਾਂਗੇ ਜਿਹੜੀ ਖਾਲੀ ਆਪਾਂ ਤਿਆਰ ਕਰ ਲਈ, ਕਿਉਂਕਿ ਇਹ ਬੂਟੇ 'ਤੇ ਜੇ ਆਪਾਂ ਮੁੱਢ 'ਤੇ ਪਾਣੀ ਦਿੰਦੇ ਤਾਂ ਇਸ ਨੂੰ ਫੰਗਸ ਦੀ ਸ਼ਿਕਾਇਤ ਆ ਜਾਂਦੀ ਆ। ਅਤੇ ਖਾਸ ਕਰਕੇ ਜਿੱਦਾਂ ਕਿ ਆਪਾਂ ਇਹਦੇ ਵਿੱਚ ਕਿਚਨ ਵੇਸਟ ਕੰਪੋਸਟ ਪਾਈ ਆ, ਆਪਾਂ ਦੂਰ ਪਾਣੀ ਦੇਵਾਂਗੇ ਤਾਂ ਇਹ ਵਧੀਆ ਕੰਮ ਕਰੂਗੀ ਜਿੰਨਾ ਦੂਰ ਪਾਣੀ ਦੇਵਾਂਗੇ, ਕਿਉਂਕਿ ਇਹਨੂੰ ਸਲਾਬ ਚੜੂਗੀ। ਜੇ ਆਪਾਂ ਇਸਦੇ ਮੁੱਢ ਨੂੰ ਐਨ ਪਾਣੀ ਨਾਲ ਭਰ ਦੇਵਾਂਗੇ ਤਾਂ ਖਾਦ ਇੰਨਾ ਜ਼ਿਆਦਾ ਮੰਨ ਲਓ ਵੀ ਥੋੜ੍ਹਾ ਡਾਊਨ ਹੋ ਜੂਗੀ, ਇਹਦਾ ਰਿਜ਼ਲਟ ਇੰਨਾ ਜ਼ਿਆਦਾ ਪ੍ਰੋਪਰ ਨਹੀਂ ਆਊਗਾ। ਅਤੇ ਇਸ ਨੂੰ ਆਪਾਂ ਥੋੜ੍ਹਾ ਖੁਸ਼ਕ ਹੀ ਰੱਖਣਾ ਉੱਪਰੋਂ, ਇਸ ਦੇ ਥੱਲੇ ਖਾਲੀ ਵਿੱਚ ਹੀ ਪਾਣੀ ਦੇਣਾ ਇਸ ਨੂੰ। ਅਤੇ ਇਸ ਤੋਂ ਉੱਪਰ ਆਪਾਂ ਕਰ ਦੇਣੀ ਮਲਚਿੰਗ। ਕੋਈ ਵੀ ਆਪਣੇ ਕੋਲ ਕੱਖ ਕੂੜ ਪਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਪਿਆ ਹੋਵੇ, ਤਾਂ ਆਪਾਂ ਸੁੱਕੇ ਨਾਲ ਇਸ ਨੂੰ ਮਲਚਿੰਗ ਕਰਨਾ। ਆਪਾਂ ਪੱਤਿਆਂ ਦੀ ਮਲਚਿੰਗ ਵੀ ਕਰ ਸਕਦੇ ਹਾਂ, ਸੁੱਕੇ ਪੱਤੇ ਹੋਣ ਉਸ ਨੂੰ ਵੀ ਤੋੜ ਮਰੋੜ ਕੇ ਉਸਦੀ ਮਲਚਿੰਗ ਕਰ ਸਕਦੇ ਹਾਂ। ਅਤੇ ਮਲਚਿੰਗ ਵਧੀਆ ਤਰੀਕੇ ਨਾਲ ਕਰਨੀ ਆ, ਪੂਰੀ ਮੋਟੀ ਰੱਖ ਕੇ। ਅਤੇ ਜਿੰਨੇ ਥਾਂ 'ਚ ਮਲਚਿੰਗ ਹੈ ਉਨੇ ਥਾਂ 'ਤੇ ਆਪਾਂ ਪਾਣੀ ਨਹੀਂ ਦੇਣਾ, ਕਿਉਂਕਿ ਉੱਚਾ ਥਾਂ ਵੈਸੇ ਵੀ ਨਹੀਂ ਆਉਣਾ। ਅਤੇ ਇਸ ਨੂੰ ਇੱਕ ਆਪਾਂ ਜਾਂ ਕੋਈ ਵੀ ਪੇਪਰ ਦੇ ਟੋਟੇ ਰੱਖ ਕੇ ਪਲਾਸਟਿਕ ਦੇ, ਆਪਾਂ ਇਸ ਉੱਪਰ ਆਪਾਂ ਗੁੜ ਰੱਖ ਦੇਣਾ, ਤਾਂ ਕਿ ਜਿਹੜੇ ਮਿੱਤਰ ਕੀਟ ਆਪਣੇ ਆ, ਮਿੱਤਰ ਕੀੜੇ ਜ਼ਿਆਦਾ ਆਉਣ, ਕਿਉਂਕਿ ਇਸ ਨੂੰ ਕੀੜੀਆਂ ਖਾਣ ਆਉਣਗੀਆਂ ਤਾਂ ਉਹ ਬੂਟੇ ਦੇ ਉੱਪਰ ਵੀ ਚੜ੍ਹਨਗੀਆਂ, ਜਿਹੜਾ ਕਿ ਤੇਲੇ ਨੂੰ ਬਹੁਤ ਵਧੀਆ ਕੰਟਰੋਲ ਕਰ ਦਿੰਦੇ, ਕਾਢੇ ਬਹੁਤ ਵਧੀਆ ਤੇਲੇ ਦਾ ਕੰਟਰੋਲ ਕਰ ਦਿੰਦੇ ਕਾਫੀ ਹੱਦ ਤੱਕ, ਜੇ ਹਲਕਾ ਤੇਲਾ ਹੋਵੇ। ਇਸ ਨਾਲ ਮਿੱਤਰ ਕੀਟ ਆਪਣੇ ਆਉਣਗੇ ਲਾਗੇ। ਅਤੇ ਬਾਕੀ ਆਪਾਂ ਅਗਲੀ ਵੀਡੀਓ ਜੋੜਦੇ ਹਾਂ। ਆਹ ਰਿਜ਼ਲਟ ਇਹਦਾ ਪੰਦਰਾਂ ਦਿਨ ਬਾਅਦ ਤੁਸੀਂ ਦੇਖ ਸਕਦੇ ਆ। ਅਤੇ ਜਿਹੜਾ ਗੁੜ ਸੀ ਉਹ ਤਾਂ ਕੀੜੀਆਂ ਵਗੈਰਾ ਨੇ ਖਾ ਖੂ ਲਿਆ, ਦੇਖ ਸਕਦੇ ਹੋ ਇਸ ਰਿਜ਼ਲਟ। ਸਾਰੇ ਦੇ ਸਾਰੇ ਹੀ ਗੁੱਛੇ ਬੈਂਗਣਾਂ ਨਾਲ ਪੂਰੇ ਭਰੇ ਪਏ ਆ, ਜਿੱਥੇ ਜਿੱਥੇ ਆਪਾਂ ਕਟਿੰਗ ਕੀਤੀ ਸੀ। ਅੱਗੇ ਕਟਿੰਗ ਆਪਾਂ ਇੱਕ ਵਾਰੀ ਹੋਰ ਕਰ ਦਿੱਤੀ ਸੀ ਵਿੱਚ। ਅਤੇ ਆਹ ਪੰਦਰਾਂ ਦਿਨ ਬਾਅਦ ਰਿਜ਼ਲਟ ਹੈ ਇਸਦਾ। ਅਤੇ ਆਪਾਂ ਇਹਦੀ ਖਾਲੀ 'ਚ ਜਿੰਨਾ ਪਾਣੀ ਦੇਈ ਚੱਲਾਂਗੇ ਦੂਰ ਬੂਟੇ ਦੀ ਜੜ੍ਹਾਂ ਤੋਂ, ਜੋ ਕਿ ਆਪਾਂ ਕਿਚਨ ਵੇਸਟ ਕੰਪੋਸਟ ਪਾਈ ਆ, ਓਨਾ ਹੀ ਫਰੂਟ ਆਈ ਜਾਊਗਾ। ਖਾਸ ਕਰਕੇ ਠੰਡ ਦੇ ਸੀਜ਼ਨ 'ਚ ਇੰਨਾ ਕੁ ਜ਼ਿਆਦਾ ਕਾਮਯਾਬ ਹੈ, ਦੋ ਬੂਟੇ ਇੱਕ ਪਰਿਵਾਰ ਲਈ ਮੁੱਕ ਨਹੀਂ ਸਕਦੇ। ਹਰ ਜਾਣੀ ਕਿ ਦਸ ਦਿਨ ਬਾਅਦ ਇੱਕ ਬੂਟਾ ਦੋ ਕਿਲੋ ਫਰੂਟ ਦੇ ਸਕਦਾ। ਦਸ ਦਿਨ ਵਿੱਚ ਇੱਕ ਬੂਟਾ ਦੋ ਕਿਲੋ ਫਰੂਟ ਦੇ ਸਕਦਾ ਆਰਾਮ ਦੇ ਨਾਲ। ਜੇ ਆਪਾਂ ਹੋਰ ਕੇਅਰ ਕਰ ਸਕਦੇ ਹਾਂ, ਹੋਰ ਵੀ ਵਧਾ ਸਕਦੇ ਹਾਂ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ। ਇਹ ਸੀ ਰਿਜ਼ਲਟ ਆਪਣਾ।